ਤੇ ਤੁਹਾਡੇ ਦਿਲਾਂ 'ਚ ਮੈਂ ਸਮਝਦਾ ਜਿਨ੍ਹਾਂ ਨੇ ਜਗ੍ਹਾ ਬਣਾਈ ਆ, ਐਵੇਂ ਨਹੀਂ ਇਹ ਜਗ੍ਹਾ ਬਣਦੀ। ਮੈਂ ਦੇਖ ਰਿਹਾ ਸੀ ਲੋਕ ਕਿਵੇਂ ਪਿਆਰ ਨਾਲ ਆਪਣਾ ਸਮਝ ਕੇ ਮਹਾਰਾਣੀ ਪ੍ਰਨੀਤ ਕੌਰ ਜੀ, ਜਿਹੜੇ ਹਮੇਸ਼ਾ ਆ ਚਾਰ ਸਾਲ ਤਾਂ ਚਾਰ ਟਰਮਾਂ ਤਾਂ ਮੈਨੂੰ ਦੇਖਦੇ ਹੋ ਗਿਆ ਬਈ ਹਮੇਸ਼ਾ ਉਹਨਾਂ ਨੇ ਆਪਣੇ ਇਲਾਕੇ ਦੀ, ਆਪਣੀ ਪੰਜਾਬ ਦੀ ਗੱਲ ਕੀਤੀ। ਉਦੋਂ ਬਾਅਦ ਮੈਂ ਹੁਣੀ ਇਹ ਗੱਲ ਕਹਿ ਰਿਹਾ ਸੀ ਮਹਾਰਾਣੀ ਜੀ ਨੂੰ, ਮੈਂ ਕਿਹਾ ਮਹਾਰਾਣੀ ਜੀ ਪ੍ਰਨੀਤ ਕੌਰ ਜੀ, ਤੁਸੀਂ ਤਾਂ ਚਲੋ ਹੈਗੇ ਹੀ ਸੀ, ਹੈਗੇ ਹੋ, ਪਰ ਜਿਹੜਾ ਜਾਖੜ ਸਾਹਿਬ ਦਾ ਫੈਸਲਾ ਸੀ ਇਹ, ਹਜੇ ਕਿ ਮੈਂ ਸਮਝਦਾ ਇਸ ਪਰਿਵਾਰ ਨੂੰ ਇਹ ਜਿਹੜੀ ਸਿਆਸਤ ਆ ਉਹ ਹਮੇਸ਼ਾ ਪਰਿਵਾਰ ਵੱਲੋਂ ਮਿਲੀ ਆ, ਪਰ ਬੀਬੀ ਜੈਇੰਦਰ ਕੌਰ, ਮੈਨੂੰ ਯਾਦ ਆ ਗਿਆ ਉਹ ਸੀਨ ਇਸੇ ਇਲਾਕੇ 'ਚ ਜਦੋਂ ਆ ਵੀ ਬਰਸਾਤਾਂ ਏ, ਜਦੋਂ ਪਿਛਲੇ ਤੋਂ ਪਿਛਲੇ ਸਾਲ ਮੈਨੂੰ ਲੱਗਦਾ ਜਦੋਂ ਹੜ੍ਹ ਆਏ ਸੀ, ਤੇ ਕਿਸ ਤਰੀਕੇ ਨਾਲ ਬੀਬੀ ਜੈਇੰਦਰ ਕੌਰ ਨੇ ਉਸ ਵੇਲੇ ਪਾਣੀ ਦੇ ਨਾ ਪਰਵਾਹ ਕਰਦੇ ਹੋਏ ਇੱਕ ਲੇਡੀ ਹੋਣ ਦੇ ਨਾਤੇ, ਆ ਉਰੇ ਦਾ ਇੱਕ ਐਮਐਲਏ ਵੀ ਸੀ ਸ਼ਾਇਦ ਉਸ ਵੇਲੇ ਮੰਤਰੀ ਸੀ, ਤੇ ਉਹ ਵੀ ਵਿੱਚ ਕਿਤੇ ਡੁੱਬਦਾ ਫਿਰਦਾ ਸੀ ਪਾਣੀ ਦਾ, ਪਰ ਜੈਇੰਦਰ ਬੀਬੀ ਦਾ ਕੱਦ ਕਾਠ ਹਾਈਟ ਆ ਜਿਹੜੀ ਉਹ ਵੀ ਰੱਬ ਦੀ ਮਿਹਰ ਨਾਲ ਲੰਬੀ ਆ, ਤੇ ਜਿੱਦੋ ਜਹਿਦ ਕਰ ਰਿਹਾ ਸੀ ਮੰਤਰੀ ਸਮਾਨ ਪਹੁੰਚਾਉਣ ਦੀ, ਪਰ ਬੀਬੀ ਜੀ ਨੇ ਉੱਤੋਂ ਦੀ ਹੋ ਕੇ ਚਾਹੇ ਉਹ ਗਰੀਬ ਮਜ਼ਦੂਰ ਕਿਸਾਨਾਂ ਦੇ ਲਈ ਉਹ ਲੜਾਈ ਲੜੀ। ਅੱਜ ਉਹਨਾਂ ਦਾ ਵੀ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਜਿਆਨੀ ਜੀ ਇੰਚਾਰਜ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਭੰਡਾਰੀ ਜੀ, ਸੁਭਾਸ਼ ਸ਼ਰਮਾ ਜੀ, ਤੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਆਨੀ ਸਾਹਿਬ, ਸਾਡੇ ਵੱਡੇ ਭਰਾ ਫਤਿਹ ਜੰਗ ਬਾਜਵਾ ਜੀ, ਵਿਕਰਮਜੀਤ ਚੀਮਾ ਜੀ, ਤੇ ਸਭ ਤੋਂ ਅਹਿਮ ਕਿਉਂਕਿ ਅਸੀਂ ਦੋਨੋਂ ਲੁਧਿਆਣੇ ਤੋਂ ਆ, ਬਹੁਤ ਹੀ ਸਤਿਕਾਰਯੋਗ ਜਿਹੜੀ ਮੈਂ ਸਮਝਦਾ ਬੀਜੇਪੀ ਆਰਗੇਨਾਈਜੇਸ਼ਨ ਲਈ ਬਹੁਤ ਮਿਹਨਤ ਕਰਦੇ ਆ, ਕੰਮ ਕਰਦੇ ਆ, ਸਤਿਕਾਰਯੋਗ ਅਨਿਲ ਸਰੀਨ ਸਾਹਿਬ, ਸਾਡੇ ਸਾਰੇ ਹੀ ਉਰੇ ਜ਼ਿਲ੍ਹਾ ਪ੍ਰਧਾਨ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਕੱਠ ਕੀਤਾ, ਸਾਡੇ ਸਤਿਕਾਰਯੋਗ ਬਾਦਲ ਸਾਹਿਬ, ਮਨਪ੍ਰੀਤ ਬਾਦਲ ਜੀ, ਜਿਹੜੇ ਥੋੜਾ ਚਿਰ ਪਹਿਲਾਂ ਹੀ ਲੰਬੀ ਦੇ ਵਿੱਚ ਇਲੈਕਸ਼ਨ ਆ ਜਿਹੜੀ, ਗਿੱਦੜਬਾਹਾ 'ਚ ਜਿਹੜੀ ਇਲੈਕਸ਼ਨ ਆ, ਉਹ ਬੜੀ ਮਜ਼ਬੂਤੀ ਨਾਲ ਲੜੀ। ਮਨਪ੍ਰੀਤ ਸਿੰਘ ਜੀ ਵੀ ਬਿਰਾਜਮਾਨ ਨੇ। ਮੈਂ ਸਿਰਫ ਤੁਹਾਡੇ ਦੋ ਤਿੰਨ ਮਿੰਟ ਲੈਣੇ ਆ ਕਿਉਂਕਿ ਦੋਨੋਂ ਤਿੰਨ ਲੀਡਰ ਨੇ ਜਿਨ੍ਹਾਂ ਨੂੰ ਤੁਸੀਂ ਸੁਣਨਾ। ਮੈਂ ਅੱਗੇ ਤੋਂ ਇਹ ਗੱਲ ਕਹੀ ਆ ਵੀ ਜਦੋਂ ਜਦੋਂ ਅਸੀਂ ਆ ਗਏ ਉਦੋਂ ਹੀ ਬੁਲਾਉਣਾ ਸ਼ੁਰੂ ਕਰ ਦਿਓ, ਉਡੀਕੋ ਨਾ, ਕਿਉਂਕਿ ਲੋਕ ਅੱਜ ਕੱਲ ਦਾ ਸਮਾਂ ਹੈ ਜਿਹੜਾ ਉਹ ਬਦਲ ਗਿਆ, ਤਬਦੀਲੀ ਆ, ਹਾਜ਼ਰੀ ਲਾਉਣਾ ਹੀ ਬਹੁਤ ਬੜੀ ਗੱਲ ਆ ਤੁਹਾਡੀ। ਦੋ ਦੋ ਚਾਰ ਚਾਰ ਘੰਟੇ ਬੈਠਣ ਦਾ ਹੁਣ ਸਮਾਂ ਨਹੀਂ ਰਿਹਾ। ਇਸ ਕਰਕੇ ਮੈਂ ਸਿਰਫ ਦੋ ਮਿੰਟ ਤੁਹਾਡੇ ਲਵਾਂਗਾ। ਦੋ ਗੱਲਾਂ ਮੈਂ ਕਰਨੀਆਂ। ਸਭ ਤੋਂ ਪਹਿਲਾਂ ਬੇਸ਼ੱਕ ਅਸੀਂ ਇਹ ਲੜਾਈ ਆ ਜਿਹੜੀ ਇਹ ਜਿੱਤੀ ਆ, ਇਹ ਆਮ ਕਿਸਾਨ ਮਜ਼ਦੂਰ ਨੇ ਇਹ ਲੜਾਈ ਜਿੱਤੀ ਆ। ਐਵੇਂ ਹੀ ਨਹੀਂ ਭਗਵੰਤ ਮਾਨ ਵਰਗੇ ਉਹਨਾਂ ਦੇ ਦਿੱਲੀਓਂ ਡਾਕਾ ਮਾਰਨ ਜਿਹੜੀ ਤੁਹਾਡੀ ਜ਼ਮੀਨ ਤੇ ਆਏ ਸੀ ਤੇ ਉਹ ਲੋਕਾਂ ਦੇ ਮੂੰਹ ਐਵੇਂ ਨਹੀਂ ਮੋੜੇ। ਇਹ ਤੁਹਾਡੇ 'ਚ ਤਾਕਤ ਆ, ਇਹ ਤੁਹਾਡੇ 'ਚ ਹਿੰਮਤ ਆ, ਉਹਦੀ ਗੱਲ ਲੰਬੀ ਕਰਨਗੇ। ਪਰ ਮੈਨੂੰ ਯਾਦ ਆ ਜਦੋਂ ਇੱਕ ਗੱਲ ਮੈਂ ਜ਼ਰੂਰ ਮੈਂ ਛੇੜਨੀ ਨਹੀਂ ਚਾਹੁੰਦਾ ਸੀ, ਪਰ ਜਦੋਂ ਨਰਿੰਦਰ ਮੋਦੀ ਜੀ ਦਾ ਇਹ ਫੈਸਲਾ ਸੀ ਕਿਸਾਨਾਂ ਦੇ ਲਈ, ਆ ਬਾਦਲ ਪਰਿਵਾਰ, ਇਹਨਾਂ ਨੂੰ ਪੁੱਛਿਆ ਗਿਆ ਸੀ, ਜਿਵੇਂ ਅੱਜ ਮੈਂ ਚਾਹੇ ਛੋਟਾ ਮੰਤਰੀ ਆ, ਇਹ ਵੱਡੇ ਕੈਬਨਿਟ ਮੰਤਰੀ ਸੀ ਹਰਸਿਮਰਤ, ਇਹਨਾਂ ਨੂੰ ਪੁੱਛ ਕੇ ਵੀ ਤੁਸੀਂ ਕੀ ਕਿਸਾਨਾਂ ਨਾਲ ਗੱਲ ਕਰ ਲਈ, ਕੀ ਮਜ਼ਦੂਰਾਂ ਨਾਲ ਗੱਲ ਕਰ ਲਈ, ਸਾਰੇ ਯੂਨੀਅਨ ਵਾਲਿਆਂ ਨਾਲ ਗੱਲ ਕੀਤੀ। ਇਹਨਾਂ ਨੇ ਜਾ ਕੇ ਨਰਿੰਦਰ ਮੋਦੀ ਜੀ ਜਦੋਂ ਨਾਲ ਦੀ ਕੁਰਸੀ ਤੇ ਬੀਬੀ ਹਰਸਿਮਰਤ ਬਹਿੰਦੇ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਸਾਰਿਆਂ ਨਾਲ ਗੱਲ ਕਰ ਲਈ ਜੀ, ਇਹ ਬਿੱਲ ਬੜੇ ਵਧੀਆ ਏ। ਪਰ ਗੱਲ ਕਿਸੇ ਨਾਲ ਕੀਤੀ ਨਹੀਂ ਸੀ। ਮੈਨੂੰ ਯਾਦ ਆ, ਮੈਂ ਸਭ ਤੋਂ ਪਹਿਲਾ ਬੁਲਾਰਾ ਸੀ ਜਦੋਂ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਉੱਤੇ ਗੱਲ ਚੱਲ ਰਹੀ ਸੀ। ਇੱਕ ਸਾਲ ਅਸੀਂ ਜੰਤਰ ਮੰਤਰ ਤੇ ਬੈਠੇ ਰਹੇ, ਪਰ ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ, ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਤਾਂ ਕਿਸਾਨਾਂ ਖਾਤਰ ਚਾਹੁੰਦਾ ਸੀ, ਜੇ ਕਿਸਾਨ ਨਾਰਾਜ਼ ਨੇ ਮੈਂ ਕਾਹਦੇ ਲਈ ਬਿੱਲ ਲਿਆਉਣਾ? ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ, ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ 'ਚ ਨਹੀਂ ਗਏ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਆ, ਜੇ ਤੁਸੀਂ ਖੁਸ਼ ਨਹੀਂ ਗਏ ਮੈਂ ਕਿਉਂ ਲੈ ਕੇ ਆਉਣੇ। ਪਰ ਅੱਜ ਮੈਂ ਉਸ ਪਾਰਟੀ 'ਚ ਹਾਂ, ਮੈਂ ਤੁਹਾਡੇ ਕੋਲ ਇੱਕੋ ਹੀ ਗੱਲ ਕਹਿਣੀ ਆ ਵੀ ਪੰਜਾਬ ਵਾਲਿਓ, ਆ ਰੈਲੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਅੱਜ ਮੈਂ ਮੁਬਾਰਕਬਾਦ ਦਿੰਨਾ, ਵਧਾਈ ਦਿੰਨਾ। ਅੱਜ ਅਸੀਂ ਕਿਸਾਨ ਮੰਡੀ 'ਚ ਰਾਜਪੁਰੇ ਦੀ ਰੈਲੀ ਕਰ ਰਹੇ ਹਾਂ। ਕੋਈ ਕਿਸੇ ਮੈਰਿਜ ਪੈਲੇਸ ਨਹੀਂ ਕਰ ਰਹੇ, ਕਿਸੇ ਦੇ ਘਰ 'ਚ ਨਹੀਂ ਕਰ ਰਹੇ। ਅੱਜ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਆ ਬੀਜੇਪੀ ਦੀ। ਇੱਥੇ ਮੈਂ ਦੇਖ ਰਿਹਾ ਜਿੱਥੇ ਸਾਡੇ ਬੀਜੇਪੀ ਦੇ ਵਰਕਰ ਨੇ, ਉੱਥੇ ਜ਼ਿਆਦਾ ਸਾਡਾ ਕਿਸਾਨ ਮਜ਼ਦੂਰ ਜਿਨ੍ਹਾਂ ਦੀਆਂ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ, ਮਤਲਬ ਉੱਥੇ ਤੱਕ ਅਖੀਰ ਤੱਕ ਦੇਖ ਰਹੇ ਹਾਂ। ਇੱਥੋਂ ਪਤਾ ਲੱਗਦਾ ਵੀ ਹਰ, ਚਾਹੇ ਕੋਈ ਹਿੰਦੂ ਆ, ਸਿੱਖ ਆ, ਹਰ ਕੋਈ ਗਰੀਬ ਆ, ਅਮੀਰ ਆ, ਐਸਸੀ ਆ, ਓਬੀਸੀ ਆ, ਹਰ ਸ਼ਖਸ ਜਿਹੜਾ ਉਹ ਬੀਜੇਪੀ ਵੱਲ ਚੱਲ ਰਿਹਾ।